ਤੁਸੀਂ ਹੁਣ ਬੋਲ ਕੇ ਦੇਖੋ, ਇਹ ਮੇਰੀ ਸਿੱਧੀ ਤੁਹਾਨੂੰ ਗੱਲ ਆ। ਤੁਸੀਂ ਹੁਣ ਸਾਡੇ ਖੇਤਾਂ ਬਾਰੇ, ਸਾਡੇ ਪੰਜਾਬੀਆਂ ਬਾਰੇ, ਕਿਸੇ ਬਾਰੇ ਮਾੜਾ ਬੋਲ ਕੇ ਦੇਖੋ, ਜਵਾਬ ਆ ਜਾਊ। ਕੱਢਦੇ ਬਾਈ ਜੀ, ਤੁਹਾਡਾ ਹਜੇ ਚੰਗੇ ਪੰਜਾਬੀਆਂ ਨਾਲ ਵਾਹ ਨਹੀਂ ਪਿਆ। ਪੂਰੀ ਦੁਨੀਆ ਦੇ ਵਿੱਚ ਨਾਮ ਰੋਸ਼ਨ, ਇੰਡੀਆ ਦਾ ਨਾਮ ਰੋਸ਼ਨ ਕਰਨ ਵਾਲੇ ਵੀ ਪੰਜਾਬੀ ਨੇ, ਚਾਹੇ ਪਰ ਸਭ ਤੋਂ ਅੱਗੇ ਸਭ ਤੋਂ ਵੱਧ ਸ਼ਹੀਦੀਆਂ ਸਾਡੀਆਂ ਨੇ, ਚਾਹੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ, ਚਾਹੇ ਦੇਸ਼ ਦੀਆਂ ਵੱਖ-ਵੱਖ ਲੜਾਈਆਂ ਲੜਨ ਦੇ ਵਿੱਚ। ਸਾਡੇ ਪੰਜਾਬੀ ਬੰਦੇ ਨੂੰ ਮਾੜਾ ਬੋਲਦੇ ਆ, ਉਹਨਾਂ ਨੂੰ ਇਹ ਵੀਡੀਓ 'ਚ ਮੇਰਾ ਸਿੱਧਾ ਸਿੱਧਾ ਜਵਾਬ ਆ। ਪੰਜਾਬੀ ਬੰਦੇ ਆ, ਉਹ ਇਹ ਵੀਡੀਓ ਦੇਖ ਕੇ ਜ਼ਰੂਰ ਮੁੱਛਾਂ ਨੂੰ ਵੱਟ ਦੇਣਗੇ। ਫਿਲਮ ਹਿੱਟ ਹੋਣ ਦਾ ਅੱਜਕੱਲ੍ਹ ਰਾਜ਼ ਕੀ ਬਣਿਆ ਹੋਇਆ ਵਾ? ਪੰਜਾਬੀ ਗਾਣੇ। ਪੂਰੇ ਇੰਡੀਆ ਦਾ ਜਾਂ ਆਪਾਂ ਕਹੀਏ ਬਹੁਤ ਵੱਡੇ ਹਿੱਸੇ ਦਾ ਢਿੱਡ ਭਰਨ ਵਾਲੇ ਵੀ ਪੰਜਾਬੀ ਨੇ, ਉਹਨਾਂ ਨੂੰ ਕਾਫੀ ਮਿਰਚ ਵੀ ਲੱਗਣੀ ਆ। ਸੋ ਬਾਈ ਜੀ, ਖੁੱਲ੍ਹੀ ਡਿਬੇਟ ਦਾ ਚੈਲੰਜ ਆ। ਜਿਹਨੂੰ ਭਾਰਤ ਦਾ ਨਾਂ ਰੋਸ਼ਨ ਕਰਨ ਵਾਲੇ ਖੇਡਾਂ 'ਚ ਵੀ ਪੰਜਾਬੀ ਨੇ। ਥੋੜ੍ਹਾ ਆਪਣੀ ਜ਼ਬਾਨ ਨੂੰ ਲਗਾਮ ਦਿਓ ਜਦੋਂ, ਕਿਉਂਕਿ ਦੇਖੋ ਜ਼ਬਾਨ ਸਭ ਨੂੰ ਮਿਲੀ ਆ, ਪਰ ਲਗਾਮ ਦੇਣ ਦੀ ਲੋੜ ਆ। ਜਦੋਂ ਖਾਣਾ ਹੀ ਸਾਡਾ ਵਾ ਤਾਂ ਫਿਰ ਅਟੈਕ ਵੀ ਸਾਡੇ ਤੇ। ਸੋ ਕਿਰਪਾ ਕਰਕੇ ਨਫ਼ਰਤ ਦੀ ਰਾਜਨੀਤੀ ਨਾ ਫੈਲਾਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ, ਹਰਮਨਜੀਤ ਸਿੰਘ ਵੱਲੋਂ ਤੇ ਮੇਰੀ ਟੀਮ Panjab Di Khabar channel ਵੱਲੋਂ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਤੇ ਮੈਂ ਉਮੀਦ ਕਰਦਾ ਤੁਹਾਡੇ ਸਾਰੇ ਸਰੋਤਿਆਂ ਦਾ, ਸਾਰੇ ਭਾਰਤ ਵਾਸੀਆਂ, ਸਾਰੇ ਪੰਜਾਬੀਆਂ ਦਾ ਨਵਾਂ ਸਾਲ ਬਹੁਤ ਹੀ ਵਧੀਆ ਰਵੇ, ਸਾਡੇ ਸਾਰਿਆਂ ਦੇ ਉੱਤੇ ਪ੍ਰਮਾਤਮਾ ਵੱਲੋਂ ਮਿਹਰ ਭਰਿਆ ਹੱਥ ਬਣਿਆ ਰਵੇ। ਸੋ ਇਦਾਂ ਹੀ ਅੱਜ ਮੈਂ ਆਪਣੇ ਪੰਜਾਬੀ ਮੂਲ ਦੇ ਲੋਕਾਂ ਨੂੰ, ਸਾਰੇ ਪੰਜਾਬੀਆਂ ਨੂੰ ਇੱਕ ਤੋਹਫਾ ਦੇਣ ਚੱਲਿਆ, ਇੱਕ ਇਹੋ ਜਿਹੀ ਵੀਡੀਓ ਜਿਹਨੂੰ ਤੁਸੀਂ ਜਦੋਂ ਵੀ ਦੇਖੋਗੇ, ਬਾਰ-ਬਾਰ ਦੇਖੋਗੇ, ਤੁਹਾਨੂੰ ਮਾਣ ਮਹਿਸੂਸ ਹੋਊਗਾ ਕਿ ਅਸੀਂ ਪੰਜਾਬ ਤੋਂ ਜਾਂ ਅਸੀਂ ਪੰਜਾਬੀ ਹਾਂ ਜਾਂ ਅਸੀਂ ਪੰਜਾਬੀ ਪਰਿਵਾਰਾਂ ਦੇ ਵਿੱਚ ਜਨਮ ਲਿਆ। ਤੁਸੀਂ ਪੱਟ ਤੇ ਥਾਪੀ ਮਾਰ ਕੇ ਕਹੋਗੇ, ਹਾਂ ਅਸੀਂ ਪੰਜਾਬੀ ਹਾਂ। ਸੋ ਇਹ ਵੀਡੀਓ ਦਾ ਮੇਰੇ ਦਿਮਾਗ 'ਚ ਵਿਚਾਰ ਕਿੱਥੋਂ ਆਇਆ? ਮੈਂ ਬਹੁਤ ਦਿਨਾਂ ਦਾ ਦੇਖਦਾ ਵੀ ਲੋਕੀ ਦੂਜੇ ਜਿਹੜੇ ਆਪਣੇ ਸ਼ਹਿਰਾਂ ਦੇ ਲੋਕ ਨੇ, ਸਾਰੇ ਸਿੱਖਾਂ ਨੂੰ ਜਾਂ ਪੰਜਾਬੀਆਂ ਨੂੰ ਗੱਲ ਕਰੀਏ, ਨਾਰਥ ਇੰਡੀਅਨ ਇੱਧਰ ਪੰਜਾਬੀਆਂ ਨੂੰ, ਬੇਸਿਕਲੀ ਪੰਜਾਬ ਦੇ ਲੋਕਾਂ ਨੂੰ ਬਹੁਤ ਹੀ ਮਾੜਾ ਬੋਲਦੇ ਆ, ਕਦੀ ਕਿਸੇ ਨਾਂ ਤੋਂ, ਕਦੇ ਕੁਛ, ਕਦੇ ਕੁਛ। ਮਤਲਬ ਮੈਂ ਉਹ ਗੱਲਾਂ ਕਰਨੀਆਂ ਨਹੀਂ ਚਾਹੁੰਦਾ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿਸੇ ਪ੍ਰਤੀ ਹੇਟ ਫੀਲ ਹੋਵੇ। ਜਸਟ ਅੱਜ ਮੇਰਾ ਉਹਨਾਂ ਲੋਕਾਂ ਨੂੰ ਇੱਕ ਵੀਡੀਓ ਰਾਹੀਂ ਜਵਾਬ ਆ। ਬਾਈ ਜੀ, ਇੱਕ ਵਾਰੀ ਧਿਆਨ ਨਾਲ ਸੁਣ ਲਓ ਵੀ ਮੈਂ ਇਹ ਵੀਡੀਓ ਕਿਉਂ ਬਣਾ ਰਿਹਾ। ਬਣਾਉਣੀ ਮੈਂ ਪੰਜਾਬੀ 'ਚ ਆ, ਕਿਉਂਕਿ ਮੇਰੀ ਮਾਂ ਬੋਲੀ ਪੰਜਾਬੀ ਆ। ਮਾਂ ਦੇ ਢਿੱਡ ਤੋਂ ਜੰਮਣ ਤੋਂ ਬਾਅਦ ਪਹਿਲਾ ਲਫ਼ਜ਼ ਅਸੀਂ ਸਿੱਖਿਆ ਸੀ, ਉਹ ਪੰਜਾਬੀ 'ਚ ਸਿੱਖਿਆ ਸੀ। ਤਾਂ ਮੈਂ ਇਹ ਵੀਡੀਓ ਪੰਜਾਬੀ 'ਚ ਹੀ ਬਣਾਉਣੀ ਆ। ਇਹਨੂੰ ਸਮਝ ਲਿਓ ਜਾਂ ਕਿਸੇ ਪੰਜਾਬੀ ਦੇ ਮਾਸਟਰ ਕੋਲ ਜਾ ਕੇ ਵੀਡੀਓ ਸੁਣ ਲਿਓ। ਤੁਹਾਨੂੰ ਲੋਕਾਂ ਨੂੰ ਜਿਹੜੇ ਸਾਡੇ ਪੰਜਾਬੀ ਬੰਦੇ ਨੂੰ ਮਾੜਾ ਬੋਲਦੇ ਆ, ਉਹਨਾਂ ਨੂੰ ਇਹ ਵੀਡੀਓ 'ਚ ਮੇਰਾ ਸਿੱਧਾ ਸਿੱਧਾ ਜਵਾਬ ਆ ਤੇ ਕੁਝ ਇਤਿਹਾਸ ਆ ਤੇ ਕੁਝ ਪ੍ਰੈਜ਼ੈਂਟ, ਕੁਝ ਇਤਿਹਾਸ ਤੁਹਾਨੂੰ ਲੋਕਾਂ ਨੂੰ ਜਵਾਬ ਦੇਣ ਲਈ ਇਹ ਵੀਡੀਓ ਬਹੁਤ ਆ। ਤੇ ਜਿਹੜੇ ਮੇਰੇ ਪੰਜਾਬੀ ਬੰਦੇ ਆ, ਉਹ ਇਹ ਵੀਡੀਓ ਦੇਖ ਕੇ ਜ਼ਰੂਰ ਮੁੱਛਾਂ ਨੂੰ ਵੱਟ ਦੇਣਗੇ ਤੇ ਕਹਿਣਗੇ, ਹਾਂਜੀ ਸਾਨੂੰ ਮਾਣ ਆ, ਅਸੀਂ ਪੰਜਾਬੀ ਆ। ਸੋ ਆਪਾਂ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਪਹਿਲੇ ਪੁਆਇੰਟ ਤੇ ਆਉਂਦੇ ਆ।
ਦੇਖੋ, ਭਾਰਤ ਨੂੰ ਬਚਾਉਣ ਵਾਲੇ ਪੰਜਾਬੀ ਨੇ। ਸਾਡੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਤੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੇ ਪੂਰੇ ਭਾਰਤ ਨੂੰ, ਭਾਰਤ ਦੇ ਲੋਕਾਂ ਨੂੰ, ਉਹਨਾਂ ਨੇ ਕੋਈ ਧਰਮ ਨਹੀਂ ਵੇਖਿਆ, ਸਾਰੇ ਧਰਮਾਂ ਦੇ ਲੋਕਾਂ ਨੂੰ ਬਚਾਇਆ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੂਰਾ ਪਰਿਵਾਰ ਵਾਰਿਆ ਤੇ ਗੁਰੂ ਤੇਗ ਬਹਾਦਰ ਜੀ ਨੇ ਖੁਦ ਸ਼ਹੀਦੀਆਂ ਦਿੱਤੀਆਂ। ਕਿਉਂ? ਕਿਉਂਕਿ ਭਾਰਤ ਦੇ ਲੋਕਾਂ ਨੂੰ ਬਚਾਉਣ ਲਈ। ਭਾਰਤ ਦੇ ਉਹਨਾਂ ਨੇ ਇਹ ਨਹੀਂ ਵੇਖਿਆ ਇਕੱਲੇ ਸਿੱਖ ਨੇ, ਉਹਨਾਂ ਨੇ ਹਰੇਕ ਧਰਮ ਦੇ ਲੋਕਾਂ ਨੂੰ ਬਚਾਇਆ। ਸੋ ਤੁਹਾਨੂੰ ਲੋਕਾਂ ਨੂੰ ਬਚਾਉਣ ਵਾਲੇ ਪੰਜਾਬੀ ਨੇ। ਠੀਕ ਆ ਜੀ, ਹੁਣ ਆਪਾਂ ਆਉਂਦੇ ਦੂਜੇ ਪੁਆਇੰਟ ਤੇ। ਤੁਹਾਨੂੰ ਲੋਕਾਂ ਨੂੰ ਹਸਾਉਣ ਵਾਲੇ ਵੀ ਪੰਜਾਬੀ ਨੇ। ਚਾਹੇ ਗੱਲ ਕਰ ਲਓ ਕਪਿਲ ਸ਼ਰਮਾ ਦੀ, ਚਾਹੇ ਆਪਾਂ ਗੱਲ ਕਰ ਲਈਏ ਭਾਰਤੀ ਦੀ, ਚਾਹੇ ਸੁਨੀਲ ਗਰੋਵਰ, ਸਾਰੇ ਪੰਜਾਬੀ ਨੇ। ਮੈਂ ਹੋਰ ਬਹੁਤ ਸਾਡੇ ਗੁਰਪ੍ਰੀਤ ਘੁੱਗੀ ਜੀ, ਜਸਵਿੰਦਰ ਭੱਲਾ ਜੀ ਜਾਂ ਬਹੁਤ ਸਾਰੇ, ਮੈਂ ਸਿਰਫ ਅੱਜ ਇਹਨਾਂ ਲੋਕਾਂ ਨੂੰ, ਕੋਈ ਵੀ ਗੁੱਸਾ ਨਾ ਕਰਿਓ, ਕੋਈ ਵੀ ਜਿਹੜੇ ਪੰਜਾਬ ਦੇ ਹੋਣਗੇ, ਮੈਂ ਇਹਨਾਂ ਲੋਕਾਂ ਨੂੰ ਸਿਰਫ ਉਹ ਦੱਸਣਾ ਜਿਨ੍ਹਾਂ ਨੂੰ ਇਹ ਵੇਖਦੇ ਆ, ਠੀਕ ਆ ਨਾ, ਵੀ ਜਿਹਨਾਂ ਇਹ ਬਹੁਤਾ ਵੇਖਦੇ ਆ, ਵੀ ਉਹ ਵੀ ਤੁਹਾਨੂੰ ਲੋਕਾਂ ਨੂੰ ਹਸਾਉਣ ਵਾਲੇ ਵੀ ਪੰਜਾਬੀ ਨੇ। ਉਹੀ ਬੰਦੇ ਆ ਜਿਨ੍ਹਾਂ ਨੂੰ ਲੋਕੀ ਕਹਿੰਦੇ ਆ ਭਾਈ ਵੱਖ-ਵੱਖ ਦੇਸ਼ ਦੇ ਹਿੱਸਿਆਂ ਚੋਂ ਵੀ ਸਾਨੂੰ ਇਹਨਾਂ ਲੋਕਾਂ ਨੇ ਇੰਨੀ ਮਦਦ ਕੀਤੀ, ਸਾਡਾ ਡਿਪਰੈਸ਼ਨ ਦੂਰ ਹੋ ਗਿਆ ਜਾਂ ਦਿਮਾਗੀ ਤੌਰ ਤੇ ਅਸੀਂ ਸਹੀ ਹੋਣ ਲੱਗ ਗਏ, ਕਿਉਂਕਿ ਅਸੀਂ ਇਹਨਾਂ ਦੀ ਹਾਸਰਸ ਵੀਡੀਓਜ਼ ਦੇਖਦੇ ਸੀ। ਸੋ ਇਹ ਗੱਲ ਵੀ ਦਿਮਾਗ 'ਚ ਪਾਓ, ਤੁਹਾਨੂੰ ਹਸਾਉਣ ਵਾਲੇ ਵੀ ਪੰਜਾਬੀ ਨੇ। ਉਸ ਤੋਂ ਬਾਅਦ ਗੱਲ ਆਉਂਦੀ, ਤੁਹਾਨੂੰ ਨਚਾਉਣ ਵਾਲੇ ਵੀ ਪੰਜਾਬੀ ਨੇ। ਪਹਿਲਾਂ ਕੀ ਕਹਿੰਦੇ ਹੁੰਦੇ ਸੀਗੇ ਵੀ ਬਾਲੀਵੁੱਡ ਦੇ ਵਿੱਚ ਕੋਈ ਵੀ ਪੰਜਾਬੀ ਗਾਣਾ ਨਹੀਂ ਲੈਣਾ ਜੀ, ਬੜੇ ਲੋਕਾਂ ਨੇ ਗੱਲਾਂ ਆਪਣੇ ਉਹਦੇ ਵਿੱਚ ਦੱਸੀਆਂ ਇੰਟਰਵਿਊਆਂ ਦੇ ਵਿੱਚ। ਹੁਣ ਦੇਖੋ, ਚਾਹੇ ਗੱਲ ਕਰੀਏ ਦਲਜੀਤ ਦੋਸਾਂਝ ਦੀ, ਸਿੱਧੂ ਮੂਸੇਵਾਲੇ ਦੀ, ਕਰਨ ਔਜਲੇ ਦੀ ਜਾਂ ਐਮੀ ਵਿਰਕ ਦੀ, ਹੋਰ ਜੇ ਬਹੁਤ ਸਿੰਗਰ ਨੇ, ਇਹ ਨਾ ਕੋਈ ਗੁੱਸਾ ਨਾ ਕਰਿਓ, ਮੈਂ ਤਾਂ ਜਸਟ ਐਗਜ਼ਾਮਪਲ ਹੀ ਨੇ ਵੀ ਜਿਹੜਾ ਵੀ ਸਾਡਾ ਪੰਜਾਬੀ ਸਿੰਗਰ ਬਾਲੀਵੁੱਡ 'ਚ ਗਾ ਰਿਹਾ, ਇੱਥੇ ਤਾਂ ਪੰਜਾਬ 'ਚ ਤਾਂ ਗਾਉਂਦੇ ਹੀ ਗਾਉਂਦੇ ਆ, ਇਹਨਾਂ ਦੇ ਗਾਣੇ ਹਰ ਫਿਲਮ ਦੇ ਵਿੱਚ ਲੱਗਦੇ ਆ ਤੇ ਫਿਲਮ ਹਿੱਟ ਹੋਣ ਦਾ ਅੱਜਕੱਲ ਰਾਜ਼ ਕੀ ਬਣਿਆ ਹੋਇਆ ਵਾ? ਪੰਜਾਬੀ ਗਾਣੇ। ਸੋ ਤੁਹਾਨੂੰ ਲੋਕਾਂ ਨੂੰ ਨਚਾਉਣ ਵਾਲੇ ਵੀ ਪੰਜਾਬੀ ਨੇ। ਕੁਝ ਸਾਡੇ ਸਿੰਗਰ ਦਲਜੀਤ, ਐਮੀ ਵਿਰਕ ਹੋ ਗਏ, ਪੱਗਾਂ ਬੰਨ੍ਹ ਕੇ, ਸਿੱਧੂ ਮੂਸੇਵਾਲਾ ਪਹਿਲੇ ਨੰਬਰ ਤੇ, ਪੱਗਾਂ ਬੰਨ੍ਹ ਕੇ ਬਾਲੀਵੁੱਡ ਦੇ ਵਿੱਚ ਗਏ ਤਾਂ ਉਹਨਾਂ ਦੇ ਕੋਈ, ਸਿੱਧੂ ਮੂਸੇਵਾਲੇ ਨੇ ਚਲੋ ਬਾਲੀਵੁੱਡ 'ਚ ਕੰਮ ਨਹੀਂ ਕੀਤਾ, ਉਹਦੇ ਫੈਨ ਸੀਗੇ, ਸਾਰੀ ਦੁਨੀਆ ਨੂੰ ਪਤਾ ਜਿੰਨੇ ਬਾਲੀਵੁੱਡ ਦੇ ਸਟਾਰ ਸੀਗੇ। ਦਲਜੀਤ ਬਾਲੀਵੁੱਡ ਫਿਲਮਾਂ 'ਚ ਕੰਮ ਕਰ ਰਿਹਾ, ਤੁਹਾਨੂੰ ਲੋਕਾਂ ਨੂੰ ਨਚਾ ਰਿਹਾ ਆਪਣੇ ਗਾਣਿਆਂ ਤੇ, ਜੋ ਸ਼ੋਆਂ 'ਚ ਤੁਸੀਂ ਦੇਖਿਆ ਉਹ ਵੀ ਪੰਜਾਬੀ ਨੇ। ਹੁਣ ਆਪਾਂ ਗੱਲ ਕਰਦੇ ਹਾਂ ਐਕਟਰਾਂ ਦੀ। ਤੁਹਾਨੂੰ ਲੋਕਾਂ ਨੂੰ ਰਵਾਉਣ ਵਾਲੇ ਵੀ ਪੰਜਾਬੀ ਨੇ ਆਪਣੀ ਅਦਾ ਦੇ ਨਾਲ, ਚਾਹੇ ਆਪਾਂ ਗੱਲ ਕਰੀਏ ਦੇਵਾਨੰਦ ਜੀ ਦੀ, ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਗੱਲ ਕਰੀਏ ਪ੍ਰੇਮ ਚੋਪੜਾ ਦੀ, ਧਰਮਿੰਦਰ ਜੀ ਦੀ, ਬਹੁਤ ਪੰਜਾਬੀ ਨਾਮ ਨੇ, ਬਹੁਤ ਪੰਜਾਬੀ ਪਰਿਵਾਰਾਂ ਦੇ ਬੱਚੇ ਜਿਹੜੇ, ਵਿੱਕੀ ਕੌਸ਼ਲ ਹੁਣ ਨਵਾਂ, ਬਹੁਤ ਪੰਜਾਬੀ ਪਰਿਵਾਰ ਨੇ ਜਿਨ੍ਹਾਂ ਦੇ ਬੱਚੇ ਐਕਟਰ ਬਾਲੀਵੁੱਡ 'ਚ ਬਣੇ ਆ। ਤੁਹਾਨੂੰ ਲੋਕਾਂ ਨੂੰ ਉਹਨਾਂ ਨੇ ਆਪਣੇ ਜਿਹੜੇ ਅਦਾਕਾਰੀ ਦਿਖਾਈ ਆ, ਉਹ ਵੀ ਪੰਜਾਬੀ ਨੇ। ਠੀਕ ਆ ਜੀ, ਤੁਸੀਂ ਲੋਕੀ ਸ਼ਾਇਦ ਇਹ ਚੀਜ਼ ਭੁੱਲ ਜਾਂਦੇ ਹੋ ਵੀ ਜੋ ਮੈਂ ਤੁਹਾਨੂੰ ਅੱਜ ਦੱਸ ਰਿਹਾ ਨਾ, ਇਹ ਮੈਂ ਕੋਈ ਇਹ ਨਹੀਂ ਵੀ ਕੋਈ ਅਸੀਂ ਆਪਣਾ ਬਹੁਤ ਚੜ੍ਹਾਈ ਕਰ ਰਹੇ, ਨਹੀਂ, ਇਹ ਮੇਰਾ ਤਾਂ ਆ, ਸਾਨੂੰ ਲੋਕਾਂ ਨੂੰ ਦੁੱਖ ਹੁੰਦਾ ਜਦੋਂ ਤੁਸੀਂ ਸਾਡੇ ਪੰਜਾਬੀਆਂ ਨੂੰ ਜਾਂ ਪੰਜਾਬ ਵਾਲਿਆਂ ਨੂੰ ਫਾਲਤੂ ਬੋਲਦੇ ਹੋ, ਨਫ਼ਰਤ ਰੱਖਦੇ ਹੋ ਦਿਲ ਦੇ ਵਿੱਚ। ਚਲੋ ਹੁਣ ਆਪਾਂ ਇਹ ਗੱਲਾਂ ਬਾਅਦ ਚ ਕਰਾਂਗੇ ਐਂਡ 'ਚ, ਪਹਿਲਾਂ ਹੁਣ ਅਗਲੀ ਗੱਲ ਕਰਦੇ ਹਾਂ।
ਨਚਾਉਣ ਵਾਲਿਆਂ ਦੀ ਗੱਲ ਹੋ ਗਈ, ਹਸਾਉਣ ਵਾਲਿਆਂ ਦੀ ਹੋ ਗਈ, ਰਵਾਉਣ ਵਾਲਿਆਂ ਦੀ ਹੋ ਗਈ। ਹੁਣ ਆਪਾਂ ਗੱਲ ਕਰਨੀ ਆ ਅਗਲੀ ਗੱਲ, ਪੂਰੀ ਦੁਨੀਆ ਦੇ ਵਿੱਚ ਨਾਮ ਰੋਸ਼ਨ, ਇੰਡੀਆ ਦਾ ਨਾਮ ਰੋਸ਼ਨ ਕਰਨ ਵਾਲੇ ਵੀ ਪੰਜਾਬੀ ਨੇ। ਚਾਹੇ ਮੈਂ ਗੱਲ ਕਰਾਂ ਕੋਈ ਵਪਾਰ ਦੇ ਖੇਤਰ 'ਚ ਇੰਗਲੈਂਡ ਦੇ ਵਿੱਚ ਪੀਟਰ ਵਿਰਦੀ ਜੀ, ਚਾਹੇ ਕੈਨੇਡਾ ਦੇ ਵਿੱਚ ਤਾਂ ਬਹੁਤ ਹੀ, ਮੈਂ ਇੱਕ ਕੀ, ਉੱਥੇ ਤਾਂ ਸਾਡੇ ਹਜ਼ਾਰਾਂ ਦੇ ਹਿਸਾਬ ਨਾਲ ਪੰਜਾਬੀ ਨੇ ਜਿਹੜੇ ਪੂਰੇ ਦੁਨੀਆ 'ਚ ਨਾਂ ਰੋਸ਼ਨ ਕਰੀ ਬੈਠੇ। ਅਮਰੀਕਾ ਦੇ ਵਿੱਚ, ਚਾਹੇ ਗੱਲ ਕਰੀਏ ਵੱਖ-ਵੱਖ ਦੇਸ਼ਾਂ ਦੇ ਵਿੱਚ ਭਾਰਤ ਦਾ ਨਾਮ ਰੋਸ਼ਨ ਕਰਨ ਵਾਲੇ ਵੀ ਪੰਜਾਬੀ ਨੇ। ਕੋਈ ਵੀ ਕਿੱਤਾ ਹੋ ਸਕਦਾ, ਇਹ 'ਚ ਇਹ ਨਹੀਂ ਮੈਂ ਗੱਲ, ਇਹ 'ਚ ਮੈਂ ਗੱਲ ਕਰ ਰਿਹਾ ਵੀ ਕੋਈ ਵੀ ਕਿੱਤੇ ਦੇ ਵਿੱਚ ਪੰਜਾਬੀਆਂ ਨੇ ਇੰਡੀਆ ਦਾ ਨਾਮ ਸਭ ਤੋਂ ਅੱਗੇ ਰੋਸ਼ਨ ਕੀਤਾ, ਕਿਉਂਕਿ ਉੱਥੇ ਲੋਕੀ ਇਹ ਕਹਿੰਦੇ ਆ, "Are you Indian?" ਤੇ ਉਹ ਲੋਕੀ ਪ੍ਰਾਊਡਲੀ ਕਹਿੰਦੇ, "Yes, we are Indian." ਸੋ ਆਪਣੇ ਦਿਲਾਂ ਦੇ ਵਿੱਚ ਜਿਹੜੀ ਨਫ਼ਰਤ ਆ ਨਾ, ਉਹਨੂੰ ਘਟਾਓ, ਕਿਉਂਕਿ ਸਾਡੇ ਇੰਡੀਆ ਦਾ ਨਾਮ ਰੋਸ਼ਨ ਕਰਨ ਵਾਲੇ ਸਾਰੇ ਮੇਰੇ ਪੰਜਾਬੀ ਵੀਰ ਹੀ ਨੇ। ਹੁਣ ਆਪਾਂ ਅਗਲੀ ਗੱਲ ਤੇ ਆਉਂਦੇ ਆ। ਦੁਨੀਆ ਦੀ ਹੈਲਪ ਕਰਨ ਵਾਲੇ ਵੀ ਪੰਜਾਬੀ ਨੇ, ਉਹ ਸਾਰੇ ਚੰਗੀ ਤਰ੍ਹਾਂ ਜਾਣਦੇ ਆ। ਜਦੋਂ ਵੀ ਕਿਤੇ ਕੋਈ ਵੀ ਲੋੜ ਪਈ ਆ, ਜਦੋਂ ਕਿਤੇ ਕੋਈ ਨੈਚੁਰਲ ਕਲੈਮਿਟੀ ਜਿਹਨੂੰ ਆਪਾਂ ਕਹਿੰਦੇ ਆ ਵੀ ਕੋਈ ਵੀ ਆਪਦਾ ਪਈ ਆ, ਉਦੋਂ ਬਾਅਦ ਜਦੋਂ ਵੀ ਕਿਤੇ ਕੋਈ ਪ੍ਰੋਬਲਮ ਵੱਡੀ ਕਿਸੇ ਵੀ ਕੰਟਰੀ ਦੇ ਉੱਤੇ ਪਈ ਆ ਜਾਂ ਕਿਸੇ ਵੀ ਮੂਲ ਦੇ ਉੱਤੇ ਕੋਈ ਮੰਨ ਲਓ ਹੜ੍ਹ ਆ ਗਏ, ਭੁਚਾਲ ਆ ਗਏ, ਕਰੋਨਾ ਆ ਗਿਆ, ਬਾਈ ਜੀ ਸਾਰਿਆਂ ਦੀ ਹੈਲਪ ਕਰਨ ਵਾਲੇ ਵੀ ਪੰਜਾਬੀ ਨੇ। ਮੈਂ ਪ੍ਰਾਊਡਲੀ ਕਹਿੰਨਾ, ਸਾਰਿਆਂ ਦੀ ਹੈਲਪ ਕਰਨ ਵਾਲੇ ਵੀ ਪੰਜਾਬੀ ਨੇ। ਜਦੋਂ ਵੀ ਕਿਤੇ ਪੂਰੇ ਦੁਨੀਆ ਦੇ ਵਿੱਚ ਲੋੜ ਪਈ ਆ, ਸਾਡੀ ਪੰਜਾਬੀ ਕੌਮ ਦੇ ਲੋਕ, ਚਾਹੇ ਖਾਲਸਾ ਏਡ ਹੋਵੇ, ਹੇਮਕੁੰਟ ਸੁਸਾਇਟੀ ਵਾਲੇ ਹੋਣ, ਸਾਡੀ ਪੰਜਾਬੀ ਕੌਮ ਦੇ ਲੋਕ ਹਿੱਕ ਡਾਹ ਕੇ ਖੜੇ ਹੁੰਦੇ ਆ ਤੇ ਪੂਰੇ ਦੇਸ਼ ਦੇ ਲੋਕਾਂ ਦੀ ਜਾਂ ਉਹ ਪੂਰੀ ਦੁਨੀਆ ਦੇ ਲੋਕਾਂ ਦੀ ਮਦਦ ਕਰਦੇ ਆ। ਸੋ ਇਹ ਗੱਲਾਂ ਨੂੰ ਸਮਝੋ ਕਿ ਇਹ ਪੰਜਾਬੀ ਨੇ ਜਿਹੜਾ ਐਡਾ ਦਿਲ ਰੱਖਦੇ ਆ। ਤੁਸੀਂ ਤਾਂ ਲੰਗਰਾਂ ਬਾਰੇ ਜਾਣਦੇ ਹੋ, ਸਾਡੇ ਗੁਰੂ ਨਾਨਕ ਦੇਵ ਜੀ ਨੇ ਲੰਗਰਾਂ ਦੀ ਪ੍ਰਥਾ ਚਲਾਈ, ਜਿਹਦੇ ਵਿੱਚ ਕੀ ਸੀਗਾ ਕਿ ਕੋਈ ਵੀ ਬੰਦਾ ਭੁੱਖੇ ਢਿੱਡ ਨਹੀਂ ਸੌਂਗਾ। ਮੈਂ ਕਿੰਨੀ ਵਾਰੀ ਵੀਡੀਓਜ਼ ਦੇਖਦਾ, ਕਿਸੇ ਅਲੱਗ-ਅਲੱਗ ਸ਼ਹਿਰਾਂ ਦੀਆਂ ਦੇਖਦਾ, ਅਲੱਗ-ਅਲੱਗ ਦੇਸ਼ਾਂ ਦੀਆਂ ਵੇਖਦਾ, ਉਹ ਲੋਕੀ ਕੀ ਕਹਿੰਦੇ, ਗੋਰੇ ਵੀ ਕਹਿੰਦੇ ਆ ਵੀ ਸਾਡੇ ਘਰ ਦੇ ਕੀ ਕਹਿੰਦੇ ਆ, ਜਦੋਂ ਵੀ ਤੁਹਾਨੂੰ ਕਿਤੇ ਗੁਰਦੁਆਰਾ ਸਾਹਿਬ ਦਿਖ ਜੇ ਜਾਂ ਤੁਸੀਂ ਭੁੱਖੇ ਹੋਵੋ ਕਿਸੇ ਬਗਾਨੇ ਥਾਂ 'ਚ, ਗੁਰਦੁਆਰਾ ਸਾਹਿਬ ਲੱਭ ਲਿਓ, ਤੁਸੀਂ ਭੁੱਖੇ ਨਹੀਂ ਸੌਂਗੇ। ਸਾਰੇ ਧਰਮਾਂ ਉਹ 'ਚ ਸਤਿਕਾਰ ਆ ਸਾਡੇ ਗੁਰਦੁਆਰਾ ਸਾਹਿਬ 'ਚ, ਬਟ ਸਾਨੂੰ ਬਹੁਤ ਪ੍ਰਾਊਡ ਹੁੰਦਾ ਵੀ ਅਸੀਂ ਪੰਜਾਬੀ ਆ ਤੇ ਸਾਡੇ ਗੁਰੂ ਨਾਨਕ ਦੇਵ ਜੀ ਨੇ ਇਹੋ ਜਿਹੀ ਪ੍ਰਥਾ ਚਲਾਈ ਜਿਹੜੀ ਪੂਰੀ ਦੁਨੀਆ ਉਹ ਚੀਜ਼ ਦਾ ਝੁੱਕ ਕੇ ਸਲਾਮ ਕਰਦੀ ਆ ਜਾਂ ਝੁੱਕ ਕੇ ਨਮਸਕਾਰ ਕਰਦੀ ਆ। ਸੋ ਇਹ ਗੱਲਾਂ ਦਿਮਾਗ 'ਚ ਪਾਓ। ਹੁਣ ਆਪਾਂ ਆਉਂਦੇ ਆ ਅਗਲੀ ਗੱਲ ਤੇ। ਪੂਰੇ ਇੰਡੀਆ ਦਾ ਜਾਂ ਆਪਾਂ ਕਹੀਏ ਬਹੁਤ ਵੱਡੇ ਹਿੱਸੇ ਦਾ ਢਿੱਡ ਭਰਨ ਵਾਲੇ ਵੀ ਪੰਜਾਬੀ ਨੇ, ਜਿਹਨੇ ਆਪਾਂ ਗੱਲ ਕਰਦੇ ਖੇਤੀ ਦੀ। ਦੇਖੋ, ਬਹੁਤ ਸਾਰੀ ਦੁਨੀਆ ਭਲੀ ਭਾਂਤੀ ਜਾਣਦੀ ਆ ਕਿ ਪੰਜਾਬ ਦੇ ਵਿੱਚ ਜਿਹੜੀ ਕਣਕ ਹੁੰਦੀ, ਬਹੁਤ ਹੀ ਵਧੀਆ ਕੁਆਲਿਟੀ ਦੀ ਕਣਕ ਆ ਤੇ 1/4, ਜਾਂ ਮੈਂ ਕੋਈ ਫਿਗਰਾਂ 'ਚ ਗਲਤ ਹੋ ਸਕਦਾ ਕਿਉਂਕਿ ਫਿਗਰਸ ਚੇਂਜ ਹੁੰਦੀਆਂ ਰਹਿੰਦੀਆਂ ਨੇ, ਪਰ ਮੇਜਰ ਹਿੱਸਾ ਜਿਹੜਾ ਆ ਉਹ ਪੰਜਾਬ ਤੋਂ ਹੀ ਜਿਹੜਾ ਕਣਕ ਦਾ ਕਹੀਏ ਜਾਂਦਾ ਆ, ਜਿਹੜਾ ਪੂਰੇ ਇੰਡੀਆ ਦਾ ਤੇ ਬਾਹਰਲੇ ਮੁਲਕਾਂ ਦੇ ਵਿੱਚ ਕਣਕ ਉਹ ਜਿਹੜੀ ਆ ਐਕਸਪੋਰਟ ਹੁੰਦੀ ਆ, ਉਹ ਢਿੱਡ ਭਰਦੀ ਆ। ਸੋ ਆਪਾਂ ਲੋਕ ਤਾਂ ਜਿਹੜੇ ਸਾਡੇ ਹੁਣ ਪੰਜਾਬ ਦੇ ਖੇਤੀਬਾੜੀ ਵਾਲੇ ਲੋਕ ਹੈਗੇ ਨੇ, ਜਿਹੜੇ ਫਾਰਮਰ ਨੇ, ਉਹਨਾਂ ਲੋਕਾਂ ਨੂੰ ਗਾਲਾਂ ਕੱਢਦੇ ਆ ਵੀ ਸੜਕਾਂ ਤੇ ਬੈਠੇ। ਬਾਈ ਜੀ, ਉਹ ਤੁਹਾਡਾ ਢਿੱਡ ਭਰਨ ਵਾਲੇ ਆ। ਉਹਨਾਂ ਵਿਚਾਰੇ ਜੇ ਆਪਣੀ ਫਸਲਾਂ ਦਾ ਮੁੱਲ ਮੰਗਦੇ ਆ ਨਾ, ਉਹ ਕੋਈ ਗਲਤ ਨਹੀਂਗਾ। ਜੇ ਕਿਸਾਨ ਕਹਿੰਦਾ ਨਾ, ਭਾਈ ਮੈਨੂੰ ਮੇਰੀ ਫਸਲਾਂ ਦਾ ਸਹੀ ਮੁੱਲ ਦੇ ਦਿਓ, ਮੇਰੀਆਂ ਜ਼ਮੀਨਾਂ ਨਾ ਕੁਰਕ ਕਰੋ, ਤਾਂ ਸਾਨੂੰ ਉਹਨਾਂ ਨੂੰ ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ, ਕਿਉਂਕਿ ਜੇ ਅਸੀਂ ਉਹਨਾਂ ਲੋਕਾਂ ਨੂੰ ਗਾਲਾਂ ਕੱਢਦੇ ਹਾਂ ਤਾਂ ਇਹ ਸਮਝਿਓ ਢਿੱਡ ਭਰਨ ਵਾਲਾ ਰੱਬ ਹੁੰਦਾ ਤੇ ਅਸੀਂ ਰੱਬ ਨੂੰ ਬੋਲ ਰਹੇ ਹਾਂ। ਇਹ ਗੱਲਾਂ ਮੇਰੇ ਉਹ ਵੀਰ ਜ਼ਰੂਰ ਸੁਣਨ ਜਿਹੜੇ ਵੀਡੀਓਆਂ ਦੇ ਵਿੱਚ ਕੁਝ ਹੈਗੇ ਆ ਆਪਣੇ ਇੱਧਰ ਬੰਦੇ, ਮੈਂ ਨਾਂ ਨਹੀਂ ਲੈਣਾ, ਬੜਾ ਆਪਣਾ ਸੋਸ਼ਲ ਮੀਡੀਆ ਦੇ ਸਟਾਰ ਬਣੇ ਫਿਰਦੇ ਆ, ਕਦੇ ਕਿਸਾਨਾਂ ਨੂੰ ਗਾਲਾਂ ਕੱਢਦੇ। ਬਾਈ ਜੀ, ਤੁਹਾਡਾ ਹਜੇ ਚੰਗੇ ਪੰਜਾਬੀਆਂ ਨਾਲ ਵਾਹ ਨਹੀਂ ਪਿਆ, ਕਿਉਂਕਿ ਅਸੀਂ ਲੋਕ ਹਮੇਸ਼ਾ ਪਹਿਲਾਂ ਸਤਿਕਾਰ ਕਰਦੇ ਹਾਂ, ਦੂਜ ਨਹੀਂ ਅਸੀਂ ਛੱਡਦੇ। ਸੋ ਇਹ ਗੱਲ ਮੇਰੀ ਚੇਤੇ ਰੱਖਿਓ। ਹੁਣ ਤੱਕ ਅਸੀਂ ਚੁੱਪ ਸੀਗੇ, ਚਲੋ ਕੋਈ ਗੱਲ ਨਹੀਂ, ਮਹਾਰਾਜ ਨੇ, ਮਹਾਰਾਜ ਬੜੇ ਬੇਅੰਤ ਨੇ, ਪਰ ਇਹ ਮੇਰਾ ਚਾਹੇ ਸੁਨੇਹਾ ਲਾ ਲਿਓ, ਤੁਸੀਂ ਹੁਣ ਬੋਲ ਕੇ ਦੇਖੋ। ਇਹ ਮੇਰੀ ਸਿੱਧੀ ਤੁਹਾਨੂੰ ਗੱਲ ਆ। ਤੁਸੀਂ ਹੁਣ ਸਾਡੇ ਖੇਤਾਂ ਬਾਰੇ, ਸਾਡੇ ਪੰਜਾਬੀਆਂ ਬਾਰੇ, ਕਿਸੇ ਬਾਰੇ ਮਾੜਾ ਬੋਲ ਕੇ ਦੇਖੋ, ਜਵਾਬ ਆ ਜਾਏਗਾ। ਸੋ ਇਹ ਗੱਲਾਂ ਮੈਨੂੰ ਕਿਉਂ ਕਰਨੀਆਂ ਪਈਆਂ? ਕਿਉਂਕਿ ਬੜਾ ਕੁਝ ਸੁਣੀਦਾ। ਹੁਣ ਆਉਂਦੇ ਆ ਅਗਲੇ ਪੁਆਇੰਟ ਵੱਲ ਕਿ ਬਾਰਡਰਾਂ ਦੇ ਉੱਤੇ ਜਿਹੜਾ ਹਿੱਕ ਡਾਹ ਕੇ ਖੜਦੇ ਆ ਨਾ, ਜਿਹੜੇ ਗੋਲੀ ਖਾਂਦੇ ਆ, ਜਾਂ ਜਿਨ੍ਹਾਂ ਦੀ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਸਭ ਤੋਂ ਵੱਡਾ ਹਿੱਸਾ ਸੀ ਬਾਈ ਜੀ, ਪੰਜਾਬੀ ਸੀ, ਭਗਤ ਸਿੰਘ, ਸੁਖਦੇਵ, ਉਦੋਂ ਬਾਅਦ ਕਰਤਾਰ ਸਿੰਘ ਸਰਾਭਾ ਜੀ, ਉਦੋਂ ਬਾਅਦ ਅਨੇਕਾਂ ਜਿਹੜੇ ਸਾਡੇ ਸ਼ਹੀਦ ਹੋਏ ਨੇ ਪੰਜਾਬ ਦੇ ਪੁੱਤਰ ਬਾਰਡਰਾਂ ਦੇ ਉੱਤੇ, ਹੁਣ ਵੀ ਹੋ ਰਹੇ ਨੇ। ਉਹ ਕਿਉਂ ਹੋ ਰਹੇ ਨੇ? ਉਹਨਾਂ ਨੇ ਦੇਸ਼ ਆਜ਼ਾਦ ਕਰਾਇਆ ਸੀ, ਸਾਡੇ ਜਿਹੜੇ ਪੰਜਾਬੀ ਸੀ, ਜਿਹੜੇ ਫਰੀਡਮ ਫਾਈਟਰ, ਤੇ ਆਹ ਪੰਜਾਬੀ ਸਾਡੇ ਬਾਰਡਰਾਂ ਤੇ ਉਹ ਖੜੇ ਆ ਜਿਹੜੇ ਦੇਸ਼ ਦੀ ਰਾਖੀ ਕਰ ਰਹੇ ਆ, ਗੋਲੀ ਪਹਿਲਾਂ ਆਪ ਖਾਂਦੇ ਆ ਤਾਂ ਕਿ ਉਹ ਜਿਹੜੇ ਪੂਰੇ ਭਾਰਤ ਦੇ ਲੋਕ ਚੈਨ ਨਾਲ ਸੌਂ ਸਕਣ। ਦੇਖੋ, ਸਾਰੀਆਂ ਤਰ੍ਹਾਂ ਦੇ ਬਟਾਲੀਅਨ ਨੇ ਹਰ, ਪਰ ਸਭ ਨੂੰ ਪਤਾ ਕਿਹੜੀ ਬਟਾਲੀਅਨ ਆ ਜਿਹੜੀ ਸਭ ਤੋਂ ਪਹਿਲਾਂ ਹਿੱਕ ਡਾਹ ਕੇ ਖੜਦੀ ਆ ਤੇ ਪੰਜਾਬ, ਮਤਲਬ ਪੂਰੇ ਇੰਡੀਆ ਦੇ ਲੋਕਾਂ ਦੀ ਰਾਖੀ ਕਰਦੀ ਆ। ਪੰਜਾਬ ਦੀ ਬਟਾਲੀਅਨ ਆ, ਸਾਰਿਆਂ ਨੂੰ ਪਤਾ, ਤੇ ਉਹ ਵੀ ਪੰਜਾਬੀ ਹੋਈ ਨੇ ਜਿਹੜੇ ਤੁਹਾਡੇ ਲੋਕਾਂ ਦੀ ਰੱਖਿਆ ਕਰਦੇ ਆ। ਸੋ ਕਹਿਣਾ ਬੜਾ ਸੌਖਾ ਹੁੰਦਾ ਵੱਖਵਾਦੀ ਜਾਂ ਕੁਛ, ਪਰ ਇਹ ਗੱਲਾਂ ਦਿਮਾਗ 'ਚ ਪਾਓ ਕਿ ਜੇ ਉਹਨਾਂ ਨੂੰ ਇੰਡੀਆ ਨਾਲ ਪਿਆਰ ਆ ਤਾਂ ਹੀ ਉਹ ਗੋਲੀਆਂ ਖਾ ਰਹੇ ਬਾਰਡਰਾਂ ਦੇ ਉੱਤੇ, ਨਹੀਂ ਕਿਸੇ ਦਾ ਜੀ ਨਹੀਂ ਕਰਦਾ ਆਪਣੇ ਮਾਂ ਦੇ ਪੁੱਤ ਉੱਥੇ ਮਰਨ ਤੇ ਉਹ ਪਰਿਵਾਰ ਜਿਹੜੇ ਆ ਸੋਗ ਦੇ ਵਿੱਚ ਰਹਿੰਦੇ ਆ ਜਦੋਂ ਉਹਨਾਂ ਦੀ ਡੈਥ ਹੋ ਜਾਂਦੀ, ਜਦੋਂ ਉਹ ਸ਼ਹੀਦ ਹੋ ਜਾਂਦੇ ਆ। ਇਹਨਾਂ ਗੱਲਾਂ ਨੂੰ ਦਿਮਾਗ ਦੇ ਵਿੱਚ ਪਾਓ ਜਿਹੜੇ ਪੰਜਾਬੀਆਂ ਨੂੰ ਮਾੜਾ ਬੋਲਦੇ ਆ। ਹਾਂਜੀ, ਹੁਣ ਆਪਾਂ ਅਗਲੀ ਗੱਲ ਕਰਦੇ ਹਾਂ ਸਪੋਰਟਸ ਦੀ, ਖੇਡਾਂ ਦੀ। ਦੇਖੋ, ਭਾਰਤ ਦਾ ਨਾਂ ਰੋਸ਼ਨ ਕਰਨ ਵਾਲੇ ਖੇਡਾਂ 'ਚ ਵੀ ਪੰਜਾਬੀ ਨੇ। ਹੁਣ ਆਪਾਂ ਚਾਹੇ ਗੱਲ ਕਰੀਏ ਕ੍ਰਿਕਟ ਦੀ, ਹਰਭਜਨ ਸਿੰਘ, ਵਿਰਾਟ ਕੋਹਲੀ, ਜਸਪ੍ਰੀਤ ਬੁਮਰਾਹ, ਜਾਂ ਮੈਂ ਕਿੰਨੇ ਨਾਮ ਲਵਾਂ, ਉਹ ਬਾਈ ਜੀ ਉਹ ਫੇਰ ਸਾਰੇ ਪੰਜਾਬੀ ਨੇ। ਫੇਰ ਉਦੋਂ ਬਾਅਦ ਆਪਾਂ ਹਾਕੀ ਦੀ ਗੱਲ ਕਰੀਏ, ਜਿਵੇਂ ਹੁਣ ਓਲੰਪਿਕ ਦੇ ਵਿੱਚ ਮੈਡਲ ਆਇਆ, ਉਹ 'ਚ ਵੀ 90% ਸਾਡੇ ਪੰਜਾਬੀ ਨੇ ਜਿਹੜੇ ਖੇਡ ਰਹੇ ਆ। ਸੋ ਗੱਲ ਕਿੱਥੇ ਆਉਂਦੀ ਹੈ?
ਪੰਜਾਬੀ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਬੜੀ ਜਲਦੀ ਵੱਖਵਾਦੀ ਕਿਹਾ ਜਾਂਦਾ। ਉਹ ਇਹ ਕਿਹਨਾਂ ਲਈ ਕਰ ਰਹੇ ਨੇ? ਜਿਹੜੇ ਮੈਡਲ ਆਉਂਦੇ ਆ ਜਾਂ ਖੇਡਾਂ ਦੇ ਵਿੱਚ ਨਾਂ ਰੌਸ਼ਨ ਹੁੰਦਾ, ਇਹ ਇੰਡੀਆ ਦਾ ਹੁੰਦਾ, ਕਿਉਂਕਿ ਅਸੀਂ ਲੋਕ ਇੰਡੀਆ ਨੂੰ ਪਿਆਰ ਕਰਦੇ ਹਾਂ, ਸਾਡਾ ਦੇਸ਼ ਆ। ਪਲੀਜ਼ ਮੈਂ ਅੱਜ ਤੁਹਾਨੂੰ ਰਿਕੁਐਸਟ ਕਰਦਾ, ਮਾੜਾ ਬੋਲਣ ਵਾਲਿਆਂ ਨੂੰ ਥੋੜਾ ਆਪਣੀ ਜ਼ਬਾਨ ਨੂੰ ਲਗਾਮ ਦਿਓ ਜਦੋਂ, ਕਿਉਂਕਿ ਦੇਖੋ ਜ਼ਬਾਨ ਸਭ ਨੂੰ ਮਿਲੀ ਆ, ਪਰ ਲਗਾਮ ਦੇਣ ਦੀ ਲੋੜ ਆ, ਕਿਉਂਕਿ ਦੇਖੋ ਜ਼ਬਾਨ ਹੀ ਆ ਜਿਹੜੀ ਤੁਹਾਨੂੰ ਰਾਜ ਕਰਾਉਂਦੀ ਆ ਤੇ ਜਿਹੜੀ ਭੀਖ ਮੰਗਾਉਂਦੀ ਆ। ਸੋ ਕਿਰਪਾ ਕਰਕੇ ਮਾੜਾ ਬੋਲਣ ਤੋਂ ਪਹਿਲਾਂ ਇਹ ਵੇਖ ਲਿਆ ਕਰੋ, ਤੁਹਾਡਾ ਕਿਤੇ ਫੇਵਰੇਟ ਕ੍ਰਿਕਟਰ ਤੇ ਜਾਂ ਤੁਹਾਡਾ ਕਿਤੇ ਫੇਵਰੇਟ ਹਾਕੀ ਪਲੇਅਰ ਜਾਂ ਕੋਈ ਹੋਰ ਗੇਮ ਦਾ ਪਲੇਅਰ ਪੰਜਾਬੀ ਤਾਂ ਨਹੀਂ, ਕਿਉਂਕਿ ਉਹ ਵੀ ਪੰਜਾਬੀ ਨੇ ਤੇ ਜਿਨ੍ਹਾਂ ਤੁਸੀਂ ਮਾੜਾ ਬੋਲਦੇ ਹੋ ਉਹ ਵੀ ਪੰਜਾਬੀ ਨੇ। ਲਾਸਟ ਗੱਲ ਕਰਦੇ ਆ, ਦੂਜੇ ਦੇਸ਼ਾਂ ਦੇ ਵਿੱਚ ਜਾਂ ਆਪਾਂ ਕਹੀਏ ਵਿਦੇਸ਼ਾਂ ਦੇ ਵਿੱਚ ਪ੍ਰਧਾਨ ਮੰਤਰੀ ਬਣਨ ਵਾਲੇ ਵੀ ਪੰਜਾਬੀ ਨੇ, ਬਣਾਉਣ ਵਾਲੇ ਵੀ ਪੰਜਾਬੀ ਨੇ। ਹੁਣ ਦੇਖੋ ਵੱਖ-ਵੱਖ ਦੇਸ਼ਾਂ ਦੇ ਵਿੱਚ ਪੰਜਾਬੀ ਮੂਲ ਦੇ ਲੋਕ ਕਿਤੇ ਕੋਈ ਪ੍ਰਾਈਮ ਮਿਨਿਸਟਰ ਬਣ ਰਿਹਾ, ਕਿਤੇ ਕੋਈ ਪ੍ਰੈਜ਼ੀਡੈਂਟ ਬਣ ਰਿਹਾ, ਕਿਤੇ ਕੋਈ ਐਮਪੀ, ਐਮਐਲਏ ਜਾਂ ਉਹ ਬੜੇ ਤਗੜੇ ਲੀਡਰ ਬਣੇ ਆ, ਉਹ ਸਾਰੇ ਵੀ ਪੰਜਾਬੀ ਨੇ। ਇਦਾਂ ਹੀ ਤੁਹਾਡੇ ਜਿਹੜਾ ਕਹਿ ਲਓ ਵੀ ਜਦੋਂ ਵੀ ਹੁਣ ਆਪਾਂ ਇਹ ਤੇ ਤੁਹਾਨੂੰ ਦੱਸਿਆ ਵੀ ਪੰਜਾਬੀ ਨੇ, ਅਸੀਂ ਉੱਥੇ ਕਹਿੰਦੇ ਆ, ਉਹ ਲੋਕੀ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਦੇ ਵੀ ਅਸੀਂ ਪੰਜਾਬੀ ਆ, ਇੰਡੀਅਨ ਆ, ਪਹਿਲਾਂ ਇੰਡੀਅਨ ਆ ਫੇਰ ਪੰਜਾਬੀ ਆ। ਸੋ ਇਹ ਹੁਣ ਮੇਰਾ ਚਲੋ ਗੱਲਾਂ ਤੇ ਇਹ ਤੁਹਾਨੂੰ ਦੱਸਤਾ ਸਾਰਾ ਕੁਝ, ਖੇਤਰ ਦੱਸਤੇ ਵੱਖ-ਵੱਖ ਵੀ ਜਿੱਥੇ ਸਭ ਤੋਂ ਟੌਪ ਤੇ ਨਾਂ ਰੌਸ਼ਨ ਕਰਨ ਵਾਲੇ ਪੰਜਾਬੀ ਨੇ। ਪਰ ਜਿਹੜੀ ਦੇਖੋ ਮੇਨ ਗੱਲ ਆ, ਹੁਣ ਇਹ ਤਾਂ ਹੋ ਗਈ ਵੀ ਅਲੱਗ-ਅਲੱਗ ਖੇਤਰਾਂ ਦੀ। ਤੁਹਾਨੂੰ ਲੋਕਾਂ ਨੂੰ ਪੰਜਾਬ ਨੂੰ ਜਾਂ ਪੰਜਾਬੀ ਲੋਕਾਂ ਨੂੰ ਮਾੜਾ ਬੋਲਣ ਤੋਂ ਪਹਿਲਾਂ 100 ਵਾਰੀ ਸੋਚਣਾ ਚਾਹੀਦਾ ਆ ਵੀ ਉਹਨਾਂ ਲੋਕਾਂ ਦੀਆਂ ਸ਼ਹੀਦੀਆਂ ਜਾਂ ਉਹਨਾਂ ਲੋਕਾਂ ਨੇ ਜੋ ਦੇਣ ਆ ਨਾ ਇੰਡੀਆ ਨੂੰ ਬਚਾਉਣ ਲਈ, ਉਹ ਸ਼ਾਇਦ ਮੈਨੂੰ ਲੱਗਦਾ ਵੀ ਮੈਂ ਇਹ ਨਹੀਂ ਕਹਿਣਾ ਕਿਸੇ ਦੀ ਨਹੀਂ ਕਿ ਸਭ ਦੀ ਆਪਣੀ ਆਪਣੀ ਆ, ਪਰ ਸਭ ਤੋਂ ਅੱਗੇ ਸਭ ਤੋਂ ਵੱਧ ਸ਼ਹੀਦੀਆਂ ਸਾਡੀਆਂ ਨੇ, ਚਾਹੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ, ਚਾਹੇ ਦੇਸ਼ ਦੀਆਂ ਵੱਖ-ਵੱਖ ਲੜਾਈਆਂ ਲੜਨ ਦੇ ਵਿੱਚ। ਸੋ ਆਪਾਂ ਲੋਕਾਂ ਨੂੰ ਖਿਆਲ ਕਰਨਾ ਚਾਹੀਦਾ ਵਾ। ਹੁਣ ਮੈਂ ਬਹੁਤ ਸਾਰੇ ਥਾਵਾਂ ਤੇ ਵੇਖਦਾ ਸਿੱਖ ਲੋਕਾਂ ਤੇ ਅਟੈਕ ਕੀਤਾ ਜਾਂਦਾ ਦੂਜੇ ਸ਼ਹਿਰਾਂ ਦੇ ਵਿੱਚ ਜਾਂ ਕੁਛ ਆ, ਹਟ ਜਾਓ। ਪਤਾ ਕੀ ਗੱਲ ਆ, ਏਦਾਂ ਆਪਾਂ ਲੋਕ ਨਫ਼ਰਤ ਫੈਲਾ ਰਹੇ ਆ, ਆਪਾਂ ਲੋਕਾਂ ਨੂੰ ਪਿਆਰ ਫੈਲਾਉਣਾ ਚਾਹੀਦਾ। ਇਹ ਕੋਈ ਸਿਆਣੀ ਗੱਲ ਆ? ਕੈਨੇਡਾ ਦੇ ਵਿੱਚ ਅਸੀਂ ਕੀ ਦੇਖਿਆ ਕਿ ਸਾਡੇ ਕੁਝ ਵੀਰ ਪਹਿਲਾਂ ਤੇ ਉੱਥੇ ਲੰਗਰ ਛਕ ਲੈਂਦੇ ਗੁਰਦੁਆਰਾ ਸਾਹਿਬ ਤੇ ਬਾਅਦ ਚ ਸਿੱਖਾਂ ਤੇ ਅਟੈਕ ਕਰਨ ਲੱਗ ਜਾਂਦੇ। ਉਹ ਯਾਰ ਤੁਹਾਡਾ ਜ਼ਮੀਰ ਹੈ ਨਹੀਂ ਕੋਈ, ਤੁਹਾਨੂੰ ਲੋਕਾਂ ਨੂੰ ਪਿਆਰ ਦੀ ਗੱਲ ਕਰਨੀ ਚਾਹੀਦੀ ਹੈ। ਤੁਸੀਂ ਲੋਕ ਕਿਹੜੇ ਪਾਸੇ ਤੁਰੇ ਹੋ? ਜਦੋਂ ਖਾਣਾ ਹੀ ਸਾਡਾ ਵਾ ਤੇ ਫਿਰ ਅਟੈਕ ਵੀ ਸਾਡੇ ਤੇ। ਸਾਡੇ ਬੰਦਿਆਂ ਦਾ ਦੇਖੋ ਜ਼ਮੀਰ ਇਦਾਂ ਅਲਾਉ ਨਹੀਂ ਕਰਦਾ। ਸੋ ਆਪਣੇ ਜ਼ਮੀਰਾਂ ਦੀ ਵੀ ਆਵਾਜ਼ ਮਾਰੋ ਤੇ ਪੁੱਛੋ ਵੀ ਕੀ ਅਸੀਂ ਇਹ ਕੰਮ ਸਹੀ ਕਰ ਰਹੇ ਹਾਂ। ਸੋ ਅੱਜ ਦੀ ਵੀਡੀਓ ਮੇਰੀ ਇੱਥੇ ਹੀ ਆ ਤੇ ਮੇਰਾ ਇੱਕ ਸੁਨੇਹਾ ਸਾਰਿਆਂ ਨੂੰ, ਭਾਈ ਪਿਆਰ ਨਾਲ ਰਹੋ। ਜਿਹੜੀ ਪੰਜਾਬ ਤੇ ਪੰਜਾਬੀਆਂ ਦੀ ਦੇਣ ਆ ਉਹ ਬਹੁਤ ਵੱਡੀ ਆ ਭਾਰਤ ਦੇ ਲਈ, ਤੇ ਭਾਰਤ ਸਾਡਾ ਵੀ ਆ, ਜਿੰਨਾ ਤੁਹਾਡਾ ਓਨਾ ਸਾਡਾ। ਸੋ ਕਿਰਪਾ ਕਰਕੇ ਨਫ਼ਰਤ ਦੀ ਰਾਜਨੀਤੀ ਨਾ ਫੈਲਾਓ ਤੇ ਸਾਰੇ ਰਲ ਮਿਲ ਕੇ ਰਹੀਏ। ਸੋ ਇਦਾਂ ਹੀ ਮੈਨੂੰ ਲੱਗਦਾ ਮੇਰੇ ਪੰਜਾਬੀ ਭਰਾਵਾਂ ਨੂੰ ਤਾਂ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਣੀ ਆ ਤੇ ਕੁਝ ਜਿਹੜੇ ਹੋਣਗੇ ਉਹਨਾਂ ਨੂੰ, ਇਹ ਪੰਜਾਬੀਆਂ ਦੀ ਗੱਲ ਨਹੀਂ, ਕੁਝ ਜਿਹੜੇ ਹੋਣਗੇ ਗੈਰ, ਮੇਰੀ ਗੱਲ ਸਮਝੋ, ਉਹਨਾਂ ਨੂੰ ਕਾਫੀ ਮਿਰਚ ਵੀ ਲੱਗਣੀ ਆ। ਸੋ ਬਾਈ ਜੀ, ਖੁੱਲੀ ਡਿਬੇਟ ਦਾ ਚੈਲੰਜ ਆ। ਜਿਹਨੂੰ ਵੀ ਐ ਹੋਇਆ ਵੀ ਮੇਰੇ ਨਾਲ ਡਿਬੇਟ ਕਰਨੀ ਆ, ਕਿਸੇ ਵੀ ਚੈਨਲ ਤੇ ਜਦੋਂ ਮਰਜ਼ੀ ਮੈਨੂੰ ਸੱਦ ਲਿਓ, ਖੁੱਲੀ ਡਿਬੇਟ ਕਰਾਂਗੇ। ਤੇ ਕਿਰਪਾ ਕਰਕੇ ਪਿਆਰ ਦੀ ਆਪਾਂ ਪਿਆਰ ਹੀ ਇੱਕ ਜਿਹੜਾ ਸੰਦੇਸ਼ ਆ ਪਿਆਰ ਤੇ ਹੀ ਦਈਏ, ਠੀਕ ਆ ਜੀ। ਸੋ ਹੋਪ ਕਰਦੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਆ ਤਾਂ ਲਾਈਕ ਤੇ ਕਮੈਂਟ ਕਰ ਦਿਆ ਕਰੋ। ਇਹਦੇ ਨਾਲ ਸਾਨੂੰ ਜਿਹੜਾ ਆ ਬਹੁਤ ਬੜਾਵਾ ਮਿਲਦਾ ਤੇ ਇੱਕ ਤੁਹਾਡਾ ਪਿਆਰ ਸਾਡੇ ਤੱਕ ਪਹੁੰਚਦਾ। ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।